ਸੁਣੈ ਸਿੱਧ ਪੀਰ ਸੁਨਨਾਥੇ ਸੁਣੈ ਧਰਤ ਧੋਲ ਆਕਾਸ਼ੇ ਸੁਣੈ ਦੀਪ ਲੋ ਪਤਾਲ ਸੁਣੈ ਪੋਹ ਨਾ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਗੁਰੂ ਘਰ ਦੇ ਵਿੱਚ ਸ਼ਬਦ ਸੁਣਨ ਦੀ ਮਹਾਨਤਾ ਇਤਨੀ ਹੈ ਕਿ ਪ੍ਰਭੂ ਪ੍ਰਾਪਤੀ ਦਾ ਮੁੱਖ ਸਾਧਨ ਵੀ ਸੁਣਨਾ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੱਸਿਆ ਹੈ ਸ਼ਬਦ ਨੂੰ ਪਰਮਾਤਮਾ ਨਾਲ ਮਿਲਣ ਦਾ ਆਧਾਰ ਮੰਨ ਲਈਏ ਤਾਂ ਫਿਰ ਸ਼ਬਦ ਹੈ ਹੀ ਸੁਣਨ ਦਾ ਵਿਸ਼ਾ ਅੱਜ ਤੱਕ ਸਾਧਕ ਪੁਰਸ਼ ਪਰਮਾਤਮਾ ਤੱਕ ਪਹੁੰਚਣ ਲਈ ਮਿਲਣ ਲਈ ਤਰ੍ਹਾਂ ਤਰ੍ਹਾਂ ਦੇ ਜੋ ਸਾਧਨ ਜੁਟਾਉਂਦੇ ਰਹੇ ਨੇ ਸਰੀਰ ਦੇ ਕਿਸੇ ਇੱਕ ਤੱਤ ਨੂੰ ਉਹਨਾਂ ਨੇ ਮੁੱਖ ਰੱਖਿਆ ਹੈ ਸਰੀਰ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਇਸ ਭਾਵ ਨੂੰ ਮੁੱਖ ਰੱਖ ਕੇ ਤੀਰਥਾਂ ਦਾ ਰਟਨ ਇਸ਼ਨਾਨ ਕਰੀ ਜਾਣਾ ਸਵੇਰੇ ਕਰਨਾ ਦੁਪਹਿਰ ਨੂੰ ਕਰਨਾ ਸ਼ਾਮ ਨੂੰ ਕਰਨਾ ਤੇ ਤੀਰਥ ਇਸ਼ਨਾਨ ਨੂੰ ਹੀ ਜਲ ਦੇ ਇਸ਼ਨਾਨ ਨੂੰ ਹੀ ਆਤਮ ਸ਼ੁੱద్ధి ਮੰਨ ਲੈਣਾ ਮੁੱਖ ਗੱਲ ਇਹ ਨਹੀਂ ਹੈ ਕਿ ਪ੍ਰਭੂ ਪ੍ਰਾਪਤੀ ਦਾ ਸਾਧਨ ਜੋ અપਨਾਇਆ ਗਿਆ ਉਹਦੇ ਚ ਪਾਣੀ ਪ੍ਰধান ਹੈ बार-बार ਸਜਦਾ ਕਰਨਾ बार-बार ਮੱਥਾ ਰਗੜਨਾ ਨਕਰਗੜਨੇ ਹਰ ਵਕਤ ਧਰਤੀ ਦੀ ਖਾਕ ਨੂੰ ਮਸਤਕ ਤੇ ਲਾਣਾ ਇਹ ਮਿੱਟੀ ਤਤ ਨੂੰ ਆਧਾਰ ਬਣਾ ਕੇ ਪਰਮਾਤਮਾ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ ਅਗ ਬਾਲਕੇ ਧੂਨੇ ਤਪਾਕੇ ਔਰ ਜੇਟ ਹਾੜ ਦੀ ਧੁੱਪ ਦੇਚ ਬੈਠਕੇ ਆਪਣੇ ਸਰੀਰ ਨੂੰ ਤਪਾਣਾ ਇਹ ਅਗਨ ਤਤ ਨੂੰ ਪ੍ਰਭੂ ਪ੍ਰਾਪਤੀ ਦਾ ਸਾਧਨ ਜਾਣ ਕੇ ਯੋਗੀ ਜਨ ਸਾਧਕ ਪੁਰਸ਼ ਸਾਧਨਾ ਕਰਦੇ ਰਹੇ ਨੇ ਔਰ ਸਰੀਰ ਦੇਚ ਅਗਨ ਤਤ ਦੇ ਆਸਰੇ ਤੇ ਪ੍ਰਭੂ ਤੱਕ ਮਿਲਣ ਦੀ ਪਹੁੰਚਣ ਦੀ ਕੋਸ਼ਿਸ਼ ਕਰਦੇ ਰਹੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਮਾਰਗ ਅਪਣਾਇਆ ਤੇ ਜਗਤ ਲਈ ਦੱਸਿਆ ਉਹਦੇ ਚ ਆਕਾਸ਼ ਪ੍ਰਧਾਨ ਹੈ ਕਿਦਰੇ ਮਿੱਟੀ ਪ੍ਰਧਾਨ ਹੈ ਕਿਦਰੇ ਪਾਣੀ ਪ੍ਰਧਾਨ ਹੈ ਕਿਦਰੇ ਅਗਨੀ ਪ੍ਰਧਾਨ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਨੂੰ ਪ੍ਰਧਾਨ ਮੰਨਿਆ ਤੇ ਸ਼ਬਦ ਆਕਾਸ਼ ਤਤ ਦਾ ਵਿਸ਼ਾ ਹੈ ਔਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ बार-बार ਉਸ ਦਾ ਜ਼ਿਕਰ ਕਰਦੇ ਰਹੀਏ ਤੇ ਸੁਣਦੇ ਰਹੀਏ ਆਖਰ ਇੱਕ ਦਿਨ ਮਨੁੱਖ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ ਈਸ਼ਵਰ ਤੱਕ ਪਹੁੰਚ ਜਾਂਦਾ ਹੈ ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਪ੍ਰਵੇਸ਼ ਕਰਦੀ ਹੈ ਖੂਨ ਬਣਦੀ ਹੈ ਮਿੰਜ ਬਣਦੀ ਹੈ ਮਾਸ ਬਣਦੀ ਹੈ ਸਰੀਰ ਦੀ ਤਵਨਾਈ ਬਣਦੀ ਹੈ ਸਰੀਰ ਦੀ ਸ਼ਕਤੀ ਬਣਦੀ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਦ ਪ੍ਰਵੇਸ਼ ਕਰਦਾ ਹੈ ਤੋਂ ਉਹ ਅਨਾਹਦ ਨਾਦ ਬਣਦਾ ਹੈ परम प्रकाश बनਦਾ ਹੈ दैवी सम्पदा ਨੂੰ ਅੰਦਰੋਂ ਜਨਮ ਦੇਣ ਦੇ ਸਹਾਇਕ ਹੁੰਦਾ ਹੈ ਔਰ ਸ਼ਬਦ ਕੇਵਲ ਸੁਣਨ ਦਾ ਵਿਸ਼ਾ ਹੈ ਸੁਣਨ ਦੀ ਕਿੰਨੀ ਵੱਡੀ ਮਹਾਨਤਾ ਹੈ ਮੂਲ ਪੰਕਤੀ ਹੈ ਇਸ ਪੰਕਤੀ ਦੀ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮਹਾਰਾਜ ਦਾ ਫਰਮਾਨ ਹੈ ਕਿ ਭਗਤਾਂ ਦੇ ਮਨ ਵਿੱਚ ਸਦਾ ਹੁਲਾਸ ਰਹਿੰਦਾ ਹੈ। ਥੇੜਾ ਰਹਿੰਦਾ ਹੈ। ਮਸਤੀ ਰਹਿੰਦੀ ਹੈ। ਸਦੀਵੀ ਆਨੰਦ ਦੇ ਵਿੱਚ ਰਹਿੰਦੇ ਨੇ। ਅੱਥੇ ਪੈਰ ਪ੍ਰਸੰਚਿਤ ਰਹਿੰਦੇ ਨੇ। ਤਾਂ ਆਖਰ ਕੁਝ ਨਾ ਕੁਝ ਕਾਰਨ ਹੋਵੇਗਾ। ਕਿਉਂਕਿ ਅੱਥੇ ਪੈਰ ਦੀ ਪ੍ਰਸੰਤਾ ਤੇ ਦੁਨੀਆਂ ਵਿੱਚ ਕਿਸੇ ਨੂੰ ਵੀ ਨਸੀਬ ਨਹੀਂ। ਜੋ ਹੱਸ ਰਿਹਾ ਹੈ ਆਖਿਰ ਉਸੇ ਨੂੰ ਰੋਂਦਾ ਹੋਇਆ ਅਸੀਂ ਵੇਖਦੇ ਹਾਂ ਜੋ ਪਰਮ ਪਰ ਸੰਚਿਤ ਸਾਨੂੰ ਮਿਲਦਾ ਹੈ ਅਸੀਂ ਉਸੇ ਨੂੰ ਗੰਦਗੀਨ ਹੋਇਆ ਬੇਚੈਨ ਹੋਇਆ ਵੇਖਦੇ ਹਾਂ ਪਰ ਸਾਬ ਕਹਿੰਦੇ ਨਾਲ ਇੱਕ ਭਗਤਾਂ ਸਦਾ ਵਿਗਾਸ ਭਗਤਾਂ ਦੇ ਕੋਲ ਸਦੀਵੀ ਖੇੜਾ ਹੈ ਸਦੀਵੀ ਆਨੰਦ ਹੈ ਅਠੇ ਪੈਰ ਦੀ ਪ੍ਰਸੰਤਾ ਹੈ ਇਹ ਪ੍ਰਸੰਤਾ ਉਹਨਾਂ ਨੂੰ ਕਿਸ ਤਰ੍ਹਾਂ ਨਸੀਬ ਹੋਈ ਸਾਬ ਕਹਿੰਦੇ ਉਹਨਾਂ ਦੇ ਦੁੱਖ ਜਦ ਨਾ ਸੋਏ ਪਾਪ ਜਦ ਨਾ ਸੋਏ ਤੇ ਪ੍ਰਸੰਤਾ ਨਸੀਬ ਹੋ ਗਈ ਪਾਪ ਤੋਂ ਦੁੱਖ ਪੈਦਾ ਹੁੰਦੇ ਨੇ ਦੁੱਖ ਬੇਚੈਨ ਕਰ ਦਿੰਦਾ ਪਾਪ ਮਿਟ ਗਏ ਦੁੱਖ ਮਿਟ ਗਏ ਤਾਂ ਪ੍ਰਸੰਤਾ ਅੰਤਰਾਤਮੇ ਚ ਪੈਦਾ ਹੋਈ ਪਰ ਸਵਾਲ ਪੈਦਾ ਹੁੰਦਾ ਪਾਪ ਕਿਸ ਤਰ੍ਹਾਂ ਮਿਟ ਗਏ ਦੁੱਖ ਕਿਸ ਤਰ੍ਹਾਂ ਮਿਟ ਗਏ ਤਾਂ ਸਤਗੁਰ ਕਹਿੰਦੇ ਨੇ ਸੁਣਿਆ ਦੁੱਖ ਪਾਪ ਕਾ ਨਾਸ ਜਦ ਗੁਰੂ ਦਾ ਸ਼ਬਦ ਸੁਣਿਆ ਪਰਮਾਤਮਾ ਦਾ ਨਾਮ ਸੁਣਿਆ ਪਾਪ ਮਿਟ ਗਏ ਦੁੱਖ ਮਿਟ ਗਏ ਪਾਪ ਤੇ ਦੁੱਖ ਦੇ ਮਿਟਦੇ ਆਏ ਹੁਲਾਸ ਪੈਦਾ ਹੋਇਆ ਵਿਗਾਸ ਪੈਦਾ ਹੋਇਆ ਖੇੜੇ ਦਾ ਜਨਮ ਹੋਇਆ ਖੁਸ਼ੀਆਂ ਦਾ ਜਨਮ ਹੋਇਆ ਤੋ ਨਾਦ ਨੂੰ ਸੁਣਨਾ ਗੁਰ ਸ਼ਬਦ ਨੂੰ ਸੁਣਨਾ ਪ੍ਰਭੂ ਨਾਮ ਦਾ ਉਚਾਰਨ ਕਰਕੇ ਉਹਨੂੰ ਸੁਣਨਾ ਸੁਣਨ ਦੇ ਨਾਲ ਹੀ ਦੁੱਖਾਂ ਦਾ ਨਾਸ ਹੋ ਜਾਂਦਾ ਹੈ ਪਾਪਾਂ ਦਾ ਨਾਸ ਹੋ ਜਾਂਦਾ ਹੈ ਬਸ਼ਰ ਤੇ ਸੁਣਨ ਦੀ ਜਾਚ ਕਿਸੇ ਨੂੰ ਆ ਜਾਏ ਧਿਆਨ ਤੋਂ ਬਿਨਾ ਮਨੁੱਖ ਸੁਣ ਨਹੀਂ ਸਕੇਗਾ ਸੁਣਨਾ ਬਹੁਤ ਪਰਬਲ ਧਿਆਨ ਸਾਧਨਾ ਹੈ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ ਦੂਸਰਾ ਸੁਣ ਰਿਹਾ ਹੁੰਦਾ ਹੈ ਤੇ ਸੁਣਨ ਵਾਲਾ ਅਚੰਚੇਤ ਕਹਿ ਦਿੰਦਾ ਹੈ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਸੀ ਤੋ ਧਿਆਨ ਤੋਂ ਬਿਨਾ ਸ਼ਬਦ ਨੂੰ ਸੁਣਨਾ ਬਹੁਤ ਔਖਾ ਹੈ ਤੋ ਸਹਿਬ ਕਹਿੰਦੇ ਜੈਸੇ ਧਿਆਨ ਨਾਲ ਉਚਾਰਨ ਕੀਤੇ ਹੋਏ ਨਾਮ ਨੂੰ ਕੋਈ ਸੁਣਦਾ ਹੈ ਉਹਦੇ ਪਾਪ ਮਿਟ ਜਾਂਦੇ ਨੇ ਉਹਦੇ ਦੁੱਖ ਮਿਟ ਜਾਂਦੇ ਨੇ ਉਹਦੇ ਅੰਦਰ ਵਿਗਾਸ ਪੈਦਾ ਹੋ ਜਾਂਦਾ ਹੈ ਉਸ ਦੇ ਅੰਦਰ ਖੇੜੇ ਦਾ ਜਨਮ ਹੁੰਦਾ ਹੈ ਸਿਰਫ ਇਤਨਾ ਹੀ ਨਹੀਂ ਸਤਿਗੁਰੂ ਕਹਿੰਦੇ ਨੇ ਸੁਣੇ ਸਿੱਧ ਪੀਰ ਸੁਰਨਾਥ ਪਰਮਾਤਮਾ ਦਾ ਨਾਮ ਸੁਣਦਿਆਂ ਹੀ ਮਨੁੱਖ ਸਿੱਧ ਬਣ ਜਾਂਦਾ ਹੈ ਪੀਰ ਬਣ ਜਾਂਦਾ ਹੈ ਦੇਵਤਾ ਬਣ ਜਾਂਦਾ ਹੈ ਨਾਥ ਬਣ ਜਾਂਦਾ ਹੈ ਜੋ ਬੜੇ ਬੜੇ ਨਾਥ ਹੋਏ ਨੇ ਮਹਾਨ ਦੇਵਤੇ ਹੋਏ ਨੇ ਬੜੇ ਬੜੇ ਫਕੀਰ ਹੋਏ ਨੇ ਸਿੱਧ ਪੁਰਸ਼ ਹੋਏ ਨੇ ਸਤਗੁਰੂ ਕਹਿੰਦੇ ਨੇ ਈਸ਼ਵਰ ਦਾ ਨਾਮ ਸੁਣ ਕੇ ਹੋਏ ਨੇ ਪਰਮਾਤਮਾ ਦਾ ਨਾਮ ਸੁਣ ਕੇ ਹੋਏ ਨੇ ਜੈਸੀ ਸ਼ਬਦ ਅੰਦਰ ਪ੍ਰਵੇਸ਼ ਕਰਦਾ ਹੈ ਅੰਦਰੋਂ ਹੀ ਸਿੱਧੀਆਂ ਦਾ ਜਨਮ ਹੋ ਜਾਂਦਾ ਹੈ ਲੋਕੀ ਕਹਿੰਦੇ ਨੇ ਕਿ ਸਿੱਧ ਪੁਰਸ਼ ਹੈ ਜਿਸ ਵਕਤ ਸ਼ਬਦ ਦਾ ਅੰਦਰ ਪ੍ਰਵੇਸ਼ ਹੁੰਦਾ ਹੈ ਅੰਦਰੋਂ ਹੀ ਫਕੀਰਾਨਾ ਤਬੀਅਤ ਦਾ ਜਨਮ ਹੁੰਦਾ ਹੈ ਲੋਕੀ ਕਹਦੇ ਨੇ ਕਿ ਪੀਰ ਹੋ ਗਏ ਜਿਸ ਵੇਲੇ ਗੁਰ ਸ਼ਬਦ ਦਾ ਅੰਦਰ ਪ੍ਰਵੇਸ਼ ਹੁੰਦਾ ਹੈ ਤੋਂ ਮਨੁੱਖ ਦੀਆਂ ਦੇਵ ਬਿਰਤੀਆਂ ਬਾਹਰ ਪ੍ਰਗਟ ਆਉਂਦੀਆਂ ਲੋਕੀ ਕਹਿ ਦਿੰਦੇ ਨੇ ਇਹ ਤੇ ਦੇਵਤਾ ਹੋ ਗਿਆ ਔਰ ਜਿਸ ਵਕਤ ਮਨੁੱਖ ਦੇ ਅੰਤਰਾਤਮਿਕ ਸ਼ਬਦ ਪ੍ਰਵੇਸ਼ ਹੁੰਦਾ ਹੈ ਕੰਨਾਂ ਦੇ ਰਾਹੀਂ ਅੰਦਰੋਂ ਜਿਸ ਜਸਵੇ ਦਾ ਜਨਮ ਹੋ ਜਾਂਦਾ ਹੈ ਉਹ ਹੈ ਨਾਥ ਉਹ ਤੇ ਆਪਣੇ ਆਪ ਦਾ ਮਾਲਕ ਬਣ ਜਾਂਦਾ ਹੈ ਉਹ ਗੁਲਾਮ ਨਹੀਂ ਰਹਿੰਦਾ ਉਸਵੇਂ ਆਪਣੇ ਆਪ ਦਾ ਮਾਲਕ ਹੈ ਅਕਸਰ ਦੇਖਿਆ ਗਿਆ ਹੈ ਜੋ ساری ਦੁਨੀਆ ਦੇਤੇ ਆਪਣੀ ਮਲਕੀਅਤ ਦਾ ਦਾਵਾ ਕਰਦੇ ਨੇ ਉਹ ਆਪਣੇ ਆਪ ਦੇ ਮਾਲਕ ਨਹੀਂ ਹੁੰਦੇ ساری ਦੁਨੀਆ ਨੂੰ ਜਿੱਤਣ ਵਾਲਾ ਮਨੁੱਖ ਆਪਣੇ ਮਨ ਦੇ ਹੱਥੋਂ ਹਾਰ ਜਾਂਦਾ ਹੈ ਆਪਣੇ ਮਨ ਦੇ ਹੱਥੋਂ ਹਾਰ ਮੰਨ ਲੈਂਦਾ ਹੈ ਤਾਂ ਜੋ ਸ਼ਬਦ ਨੂੰ ਸੁਣ ਲੈਂਦਾ ਹੈ ਸ਼ਬਦ ਜਿਸ ਵਕਤ ਅੰਦਰ ਪ੍ਰਵੇਸ਼ ਕਰਦਾ ਹੈ ਜਿਸ ਜਜ਼ਬੇ ਦਾ ਜਨਮ ਆਉਂਦਾ ਹੈ ਨਾਤ ਉਹ ਆਪਣੇ ਆਪ ਦਾ ਮਾਲਕ ਹੋ ਜਾਂਦਾ ਹੈ ਗੁਲਾਮ ਨਹੀਂ ਰਹਿੰਦਾ ਉਹ ਜੀਵਨ ਨੂੰ ਨਥ ਲੈਂਦਾ ਹੈ ਜ਼ਿੰਦਗੀ ਨੂੰ ਕਾਬੂ ਚ ਕਰ ਲੈਂਦਾ ਹੈ ਮਨ ਨੂੰ ਕਾਬੂ ਚ ਕਰ ਲੈਂਦਾ ਹੈ ਤੇ ਜੋ ਨਥ ਲਵੇ ਉਹੀ नाथ ਹੈ ਜੋ ਕਾਬੂ ਕਰ ਲਵੇ ਉਹੀ नाथ ਹੈ ਉਹੀ ਮਾਲਕ ਹੈ ਉਹੀ ਸਵਾਮੀ ਹੈ ਸਤਗੁਰ ਅੱਗੇ ਫਰਮਾਇੰਗ ਕਰਦੇ ਨੇ ਸੁਣਾ ਧਰ ਤੇ ਧੂਲ ਆਕਾਸ ਪਰਮਾਤਮਾ ਦਾ ਨਾਮ ਸੁਣਦਿਆਂ ਮਨੁੱਖ ਨੂੰ ਇਹ ਬੋਧ ਮਿਲ ਜਾਂਦਾ ਹੈ ਕਿ ਇਹ ਜਿਹੜੀ ਧਰਤੀ ਹੈ ਉਸੇ ਪਰਮਾਤਮਾ ਦੇ ਆਸਰੇ ਤੇ ਟਿਕੀ ਹੈ ਇਹ ਭਵਲ ਤੇ ਆਕਾਸ਼ ਕੀ ਹੈ ਇਸ ਦੀ ਬਾਰਕੀਆਂ ਦਾ ਉਸ ਨੂੰ ਪਤਾ ਚਲ ਜਾਂਦਾ ਹੈ ਅਨੰਤ ਕਾਲ ਤੋਂ ਇੱਕ ਧਾਰਨਾ ਬਣੀ ਰਹੀ ਹੈ ਸੜਿ ਦੇਸ਼ ਦੇ ਵਿੱਚ ਕਿਸ ਜ਼ਮੀਨ ਨੂੰ ਭੌਲੇ ਬੈਲ ਨੇ ਚੁਕੇ ਇੱਕ ਬਲ ਦੇ ਆਸਰੇ ਤੇ ਖੜੀ ਔਰ ਉਸ ਨੇ ਵੀ ਇੱਕ ਸਿੰਘ ਤੇ ਚੁਕੇ ਜਿਸ ਵਕ ਥੱਕ ਜਾਂਦਾ ਹੈ ਦੂਸਰੇ ਸਿੰਘ ਦੇ ਤੇ ਧਰਤੀ ਨੂੰ ਚੁੱਕਦਾ ਹੈ ਤੋ ਧਰਤੀ ਚ ਭੋਚਾਲ ਆ ਜਾਂਦੇ ਨੇ ਜ਼ਲਜ਼ਲੇ ਆ ਜਾਂਦੇ ਨੇ ਇਹ ধারণা ਰਹੀ ਹੈ ਪਰ ਸਤਿਗੁਰ ਕਹਿੰਦੇ ਨੇ ਜਿਸ ਵਕਤ ਮਨੁੱਖ ਗੁਰ ਸ਼ਬਦ ਸੁਣਦਾ ਹੈ ਨਾਮ ਨੂੰ ਸੁਣਦਾ ਹੈ ਤੇ ਸਹੀ ਗਿਆਨ ਦਾ ਅੰਦਰੋਂ ਜਨਮ ਆਉਂਦਾ ਹੈ ਉਹਨੂੰ ਪਤਾ ਚੱਲਦਾ ਹੈ ਕਿ ਧਰ ਬੈਲ ਤਾਂ ਸਿਰਫ ਪ੍ਰਭੂ ਦੀ ਇੱਕ ਮਰਿਆਦਾ ਹੈ ਧਰਮ ਹੈ ਉਹਦੇ ਆਸਰੇ ਤੇ ਧਰਤੀ ਖੜੀ ਹੈ ਔਰ ਉਸੇ ਦੇ ਆਸਰੇ ਤੇ ਇਹ ਆਕਾਸ਼ ਖੜਾ ਹੈ ਸੁਣੇ ਦੀਪ ਲੋ ਪਾਤਾਲ ਪਰਮਾਤਮਾ ਦਾ ਨਾਮ ਸੁਣਦੇ ਹੈ ਖੰਡਾਂ ਬ੍ਰਹਿਮੰਡਾਂ ਦੀਪਾਂ ਲੋਹਾਂ ਦਾ ਬੋਧ ਹੋ ਜਾਂਦਾ ਹੈ। ਪ੍ਰਾਚੀਨ ਸੰਤ ਜਨਾਂ ਨੇ, ਅਨਭਵੀ ਪੁਰਸ਼ਾਂ ਨੇ, ਬ੍ਰह्म ਗਿਆਨੀਆਂ ਨੇ ਖੰਡਾਂ ਬ੍ਰਹਿਮੰਡਾਂ ਦੀ ਚਰਚਾ ਕੀਤੀ ਹੈ। ਅਨੰਤ ਪ੍ਰਥਵੀਆਂ ਦੀ ਚਰਚਾ ਕੀਤੀ ਹੈ। ਔਰ ਇਹ ਨਹੀਂ ਕਿ ਕਲਪਨਾ ਮਾਤਰ ਹੈ। ਉਹਨਾਂ ਨੂੰ ਦਿਖਾਈ ਦਿੱਤਾ ਹੈ। ਅੱਜ ਵਿਗਿਆਨ ਇਸ ਗੱਲ ਦੀ ਤਸਦੀਕ ਕਰ ਰਿਹਾ ਹੈ ਕਿ ਅਣਗਿਣਤ ਸੂਰਜ ਨੇ ਜੋ ਗਿਣੇ ਨਹੀਂ ਜਾ ਸਕਦੇ। ਪਰ ਭਗਤ ਕਬੀਰ ਪਹਿਲੇ ਹੀ ਕਹਿ ਗਏ ਨੇ ਕੋਟ ਸੂਰ ਜਾਂ ਕੇ ਪ੍ਰਗਾਸ ਕੋਟ ਮਹਾਦੇਵ ਔਰ ਕਬਿਲਾਸ ਅਨੰਤ ਸੂਰਜ ਨੇ ਕਰੋੜਾਂ ਹੀ ਸੂਰਜ ਨੇ ਕਬੀਰ ਕੋਲ ਕਿਸੇ ਨੇ ਪੁੱਛਿਆ ਕਿ ਤੁਹਾਨੂੰ ਕਰੋੜਾਂ ਸੂਰਜ ਦਿਖਾਈ ਦਿੰਦੇ ਨੇ ਅਣਗਿਣਤ ਪ੍ਰithviਆਂ ਦਿਖਾਈ ਦਿੰਦੀਆਂ ਨੇ ਬੇਸ਼ੁਮਾਰ ਧਰਤੀਆਂ ਦਾ ਤੁਹਾਨੂੰ ਬੋਧ ਹੈ ਕਿ ਕਿਸ ਤਰ੍ਹਾਂ ਹੋ ਗਏ ਇਹ ਸਭ ਕੁਝ ਤੁਹਾਨੂੰ ਕਿਸ ਤਰ੍ਹਾਂ ਦਿਖਾਈ ਦੇ ਰਿਹਾ ਹੈ ਤੋ ਕਬੀਰ ਨੇ ਇੱਕ ਜਾਂਚ ਦਸੀ ਅਗਰ ਕੋਈ ਅਪਣਾ ਲਵੇ ਤਾਂ ਉਸ ਨੂੰ ਵੀ ਇਹ ਸਭ ਕੁਝ ਦਿਖਾਈ ਦੇ ਦੇਗਾ ਕਹੋ ਕਬੀਰ ਜਾਣੇਗਾ ਸੋਈ ਇਸ ਭੇਦ ਨੂੰ ਉਹ ਜਾਣ ਲਵੇਗਾ ਕਿੰਨੇ ਸੂਰਜ ਨੇ ਕਿੰਨੀਆਂ ਧਰਤੀਆਂ ਨੇ ਧਰਤੀਆਂ ਨੂੰ ਕਿਸ ਨੇ ਚੁੱਕਿਆ ਹੈ ਆਕਾਸ਼ ਕਿਸ ਆਸਰੇ ਤੇ ਘੜਾ ਹੈ ਇਸ ਸਾਰੇ ਭੇਦ ਨੂੰ ਉਹ ਜਾਣ ਲਵੇਗਾ ਕਹੋ ਕਬੀਰ ਜਾਣੇਗਾ ਸੋਈ ਹਿਰਦੇ ਰਾਮ ਮੁਖ ਰਾਮੇ ਹੋਈ ਰਸਨਾ ਤੇ ਰਾਮ ਹੈ ਹृदय ਵਿੱਚ ਰਾਮ ਹੈ ਤੋ ਧਰਤੀ ਦੇ ਭੇਦ ਦਾ ਪਤਾ ਚਲ ਜਾਣਾ ਹੈ ਆਕਾਸ਼ ਦੇ ਭੇਦ ਦਾ ਪਤਾ ਚਲ ਜਾਣਾ ਹੈ ਔਰ ਧੌਲਾ ਕੀ ਹੈ ਵਾਸਤਵਿਕ ਧਰਮ ਹੈ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਜਿਸ ਆਸਰੇ ਤੇ ਗ੍ਰਹਿ ਨਿਛਤਰ ਪ੍ਰਥਵੀਆਂ ਕੜੀਆਂ ਨੇ ਸੁਣਾ ਦੇਪ ਲੋ ਪਾਤਲ ਸੁਣਦੇ ਅਨੇਕਾਂ ਖੰਡਾਂ ਬ੍ਰਹਿਮੰਡਾਂ ਦੀਪਾਂ ਲੋਾਂ ਦਾ ਗਿਆਨ ਮਿਲ ਜਾਂਦਾ ਹੈ ਸੁਣਾ ਉਹੇ ਨਾ ਸਕੈ ਕਾਲ ਸਭ ਤੋਂ ਪਰਬਲ ਭੈ ਮਨੁੱਖ ਦੇ ਅੰਦਰ ਮੌਤ ਦਾ ਹੈ ਨਾਮ ਨੂੰ ਸੁਣਦੇ ਆਂ ਸ਼ਬਦ ਨੂੰ ਸੁਣਦੇ ਆਂ ਤੇ ਜੈਸੇ ਸ਼ਬਦ ਅੰਤਰ ਆਤਮਿਕ ਪ੍ਰਵੇਸ਼ ਕਰਦਾ ਹੈ ਨਿਰਭੈ ਬ੍ਰਿਤਿਆ ਦਾ ਅੰਦਰ ਉਹ ਜਨਮ ਹੋ ਜਾਂਦਾ ਹੈ ਉਸ ਮਨੁੱਖ ਦੇ ਅੰਦਰ ਮੌਤ ਦਾ ਭੈ ਨਹੀਂ ਰਹਿੰਦਾ ਉਸ ਮਨੁੱਖ ਦੇ ਅੰਦਰ ਮੌਤ ਦਾ ਡਰ ਨਹੀਂ ਰਹਿੰਦਾ ਜੋ ਜਗਤ ਮੌਤ ਤੋਂ ਡਰਿਆ ਹੋਇਆ ਹੈ ਮੈਂ ਇਸ ਵਾਸਤੇ ਸ਼ਬਦ ਦਾ ਅੰਦਰ ਪ੍ਰਵੇਸ਼ ਨਹੀਂ ਹੋਇਆ ਭਗਤ ਕਬੀਰ ਦਾ ਕਹਿਣਾ ਹੈ ਕਿ ਜਿਸ ਮਰਣੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਣੇ ਹੀ ਤੇ ਪਾਈਏ ਪੂਰਨ ਪਰਮ ਆਨੰਦ ਸੁਣੇ ਪੋ ਨਾ ਸਕੇ ਕਾਲ ਨਾਮ ਨੂੰ ਸੁਣਦਿਆਂ ਮੌਤ ਦਾ ਡਰ ਕਾਲ ਦਾ ਡਰ ਪਹੁੰਚ ਹੀ ਨਹੀਂ ਸਕਦਾ ਉਹ ਮਨੁੱਖ ਨਿਰਭੈ ਹੋ ਕੇ ਜੀਉਂਦਾ ਹੈ ਉਸ ਨੂੰ ਅਮਰਤ ਤੱਕ ਦੀ ਪ੍ਰਾਪਤੀ ਹੋ ਜਾਂਦੀ ਹੈ ਐਸਾ ਮਨੁੱਖ ਹੈ ਸਦਾ ਵਿਗਾਸ ਵਿੱਚ ਰਹਿੰਦਾ ਹੈ ਨਾ ਉਹਨ ਇੱਕ ਭਗਤਾ ਸਦਾ ਵਿਗਾਸ ਕਿਉਂ ਸੁਣੈ ਦੁੱਖ ਪਾਪ ਦਾ ਨਾਸ ਪ੍ਰਮਾਤਮਾ ਦਾ ਨਾਮ ਸੁਣਦੇ ਆਏ ਉਸ ਦੇ ਪਾਪ ਨਾਸ ਹੋ ਜਾਂਦੇ ਉਸ ਦੇ ਦੁੱਖ ਨਾਸ ਹੋ ਜਾਂਦੇ ਹਿਰਦਾ ਹੌਲਾ ਫੁੱਲ ਹੋ ਜਾਂਦਾ ਵਿਗਾਸ ਖਿੜੇ ਆਇਆ ਚਮਨ ਹਿਰਦਾ ਬਣ ਜਾਂਦਾ ਐਸ ਵਾਸਤੇ ਸਾਇਬ ਕਹਿੰਦੇ ਨੇ ਭਗਤਾਂ ਦੇ ਅੰਤਰ ਆਤਮੇ ਚ ਸਦੀਵੀ ਵਿਗਾਸ ਹੁੰਦਾ ਸੁਣੈ ਈਸਰ ਬਰਮਾ ਇੰਦੇ ਸੁਣੈ ਮੋਕਸ਼ਲਾ ਹਨੁਮੰਦੇ ਸੁਣਾਏ ਜੋਗ ਜੋਗਤ ਤਨੂ ਭੇ ਸੁਣਾਏ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਾਏ ਦੁਖ ਪਾਪ ਕਾ ਨਾਸ ਜਬਜੀ ਸਾਬ ਦੇ ਅੰਦਰ ਸਿਰਫ ਇੱਕ ਵਿਸ਼ੇ ਦਿੱਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 4-4 ਪੌੜੀਆਂ ਉਚਾਰਨ ਕੀਤੀਆਂ ਨੇ ਉਹਨਾਂ ਪੌੜੀਆਂ ਦੇ ਚੋਂ ਸੁਣੀਏ ਦੀਆਂ ਪੌੜੀਆਂ ਸਭ ਤੋਂ ਪ੍ਰਥਮ ਨੇ ਔਰ ਇਹ ਚਾਰ ਪੌੜੀਆਂ ਨੇ ਸੁਣਨ ਦੀ ਇਤਨੀ ਭਾਰੀ ਮਹਾਨਤਾ ਹੈ ਕਿ बार-बार ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਸੁਣਨ ਦੀ ਮਹਾਨਤਾ ਦੱਸਣੀ ਪਈਏ ਸੁਣਨ ਨਾਲ ਕੀ ਹੋ ਜਾਂਦਾ ਹੈ ਸ਼ਬਦ ਦਾ ਜਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਹੁੰਦਾ ਹੈ ਤਾਂ ਅੰਤਰ ਆਤਮਿਕ ਜੋ ਜਾਗਰਤੀ ਪੈਦਾ ਹੁੰਦੀ ਹੈ बार-बार ਗੁਰੂ ਦੇ ਉਸ ਦਾ ਜ਼ਿਕਰ ਕਰਦੇ ਨੇ ਸੁਣਨ ਨਾਲ ਇਤਨੀ ਗੱਲ ਤੇ ਸਪਸ਼ਟ ਪਾਪ ਨਾਸ ਹੋ ਜਾਂਦੇ ਨੇ ਪਾਪ ਤੁਮਰਾਦ ਉਹ ਮਨੁੱਖ ਦੂਜੇ ਨੂੰ ਝੋਟ ਨਹੀਂ ਪਹੁੰਚਾਂਦਾ ਪਾਪ ਕੀ ਹੈ ਜਿਸ ਵਿਚਾਰ ਤੋਂ ਜਿਸ ਕਿਰਦਾਰ ਤੋਂ ਦੂਜੇ ਨੂੰ ਝੋਟ ਪਹੁੰਚੇ ਦੂਜੇ ਦਾ ਅਹਿਤ ਹੋਵੇ ਦੂਜੇ ਦਾ ਦਿਲ ਦੁਖੇ ਦੂਜੇ ਦਾ ਨੁਕਸਾਨ ਹੋਵੇ ਜਿਸ ਕਰਮ ਤੋਂ ਜਿਸ ਵਿਚਾਰ ਤੋਂ ਜਿਸ ਲੇਖਣੀ ਤੋਂ ਜਿਸ ਕਿਰਦਾਰ ਤੋਂ ਦੂਜੇ ਨੂੰ ਝੋਟ ਪਹੁੰਚੇ ਉਹ ਪਾਪ ਤੇ ਜਦ ਦੂਜੇ ਨੂੰ ਕੋਈ ਝੋਟ ਪਹੁੰਚਾਉਂਦਾ ਹੈ ਤਾਂ ਪਲਟ ਕੇ ਝੋਟ ਵਾਪਸ ਆਉਂਦੀ ਹੈ ਇਹ ਜਗਤ ਦਾ ਨਿਯਮ ਹੈ ਤੇ ਈਸ਼ਵਰੀ ਵਿਧਾਨ ਹੈ ਤੋ ਦੁਖੀ ਹੋਵੇਗਾ ਪਾਪੀ ਦੁਖੀ ਹੋਵੇਗਾ ਪਾਪੀ ਤੋਂ ਮਰਾਦ ਦੂਜੇ ਨੂੰ ਚੋਟ ਪਹੁੰਚਾਈ ਗਈ ਪਾਪੀ ਤੋਂ ਮਰਾਦ ਦੂਜੇ ਨੂੰ ਦੁਖਤ ਕੀਤਾ ਗਿਆ ਤੋ ਜੋ ਦੂਜੇ ਨੂੰ ਦੁਖਤ ਕਰ ਰਿਹਾ ਹੈ ਖੁਦ ਸੁਖੀ ਨਹੀਂ ਰਹਿ ਸਕੇਗਾ ਦੁਖ ਪਲਟ ਕੇ ਵਾਪਸ ਆਏਗਾ ਔਰ ਅਨੰਤ ਗੁਣਾ ਪੜਤ ਕੇ ਵਾਪਸ ਆਏਗਾ ਤੋ ਜਗਤ ਗੁਰੂ ਬਾਬਾ ਕਹਿੰਦੇ ਨੇ ਜੋ ਸ਼ਬਦ ਨੂੰ ਸੁਣਦਾ ਹੈ ਉਹਦੇ ਅੰਦਰੋਂ ਪਾਪ ਨਾਸ ਹੋ ਜਾਂਦਾ ਹੈ ਦੂਜੇ ਨੂੰ ਚੋਟ ਪਹੁੰਚਾਉਣ ਦੀ ਬਿਰਤੀ ਖਤਮ ਹੋ ਜਾਂਦੀ ਹੈ ਜੈਸੇ ਪਾਪ ਖਤਮ ਹੁੰਦਾ ਹੈ ਵਸੇ ਦੁੱਖ ਮਿਟ ਜਾਂਦਾ ਹੈ ਕਿਉਂਕਿ ਕਿਸੇ ਨੂੰ ਦੁੱਖ ਪਹੁੰਚਾਇਆ ਨਹੀਂ ਤਾਂ پلਟ ਕੇ ਦੁੱਖ ਵਾਪਸ ਵੀ ਨਹੀਂ ਆਇਆ ਦੁੱਖਾਂ ਦਾ ਨਾਸ਼ ਹੋਇਆ ਪਾਪਾਂ ਦਾ ਨਾਸ਼ ਹੋਇਆ ਇਸ ਵਾਸਤੇ ਅੱਠੇ ਪੈਰ ਪ੍ਰਸੰਤਾ ਬਣੀ ਰਹਿੰਦੀ ਹੈ ਵਿਕਾਸ ਬਣਿਆ ਰਹਿੰਦਾ ਹੈ ਹੁਲਾਰਾ ਬਣਿਆ ਰਹਿੰਦਾ ਨਾਨਕ ਭਗਤਾ ਸਦਾ ਵਿਗਾਸ ਸੁਣੈ ਦੁਖ ਪਾਪ ਕਾ ਨਾਸ ਸੁਣੀਐ ਇਸ ਦੂਸਰੀ ਪੌੜੀ ਚ ਜੋ ਜੋ ਅਵਸਥਾ ਮਨੁੱਖ ਦੀ ਸੁਣਨ ਨਾਲ ਬਣਦੀਏ ਸਤਗੁਰੂ ਦੇਵ ਜੀ ਮਹਾਰਾਜ ਇਸ ਢੰਗ ਨਾਲ ਫਰਮਾਨ ਕਰਦੇ ਨੇ ਸੁਣੈ ਈਸਰ ਬਰਮਾ ਇੰਦ ਬ੍ਰਹਮੇ ਵਰਗੀ ਪਦਵੀ ਇਸ ਦੇਸ਼ ਦੇ ਚ ਸਭ ਤੋਂ ਪ੍ਰਾਚੀਨ ਉੱਗਾ ਦਾਰਸ਼ਨਿਕ ਬ੍ਰਹਮਾ ਹੋਇਆ ਹੈ ਜੋ ਬਹੁਤ ਗਹਿਰੇ ਤਲ ਵਿਚ ਸੋਚਦਾ ਸੀ ਧਰਤੀ ਕੀ ਹੈ ਆਕਾਸ਼ ਕੀ ਹੈ ਬਨਸਪਤੀ ਕੀ ਹੈ ਜੀਵਨ ਕੀ ਹੈ ਜੀਵ ਕੀ ਹੈ ਤਤ ਕੀ ਨੇ ਗਰਸ ਕੇ ਹਰ ਇੱਕ ਦੇ ਅੰਤਰ ਆਤਮਿਕ ਝਾਤ ਮਾਰਨ ਦੀ ਬਿਰਤੀ ਬ੍ਰਹਮੇ ਕੋਲ ਸੀ ਜੋ ਬਹੁਤ ਗਹਿਰੇ ਤਲ ਵਿਚ ਵੇਖੇ ਉਸ ਨੂੰ ਦਾਰਸ਼ਨਿਕ ਕਹਿੰਦੇ ਨੇ ਦਾਰਸ਼ਨਿਕ ਬਿਰਤੀਆਂ ਦਾ مالک ਇਹ ਬ੍ਰਹਮਾ ਸੀ ਜੋ ਨਾਮ ਸੁਣਦਾ ਹੈ ਉਨੂੰ ਗਹਿਰੀ ਦ੍ਰਿਸ਼ਟੀ ਮਿਲ ਜਾਂਦੀ ਹੈ। ਉਹ ਬ੍ਰਹਮੇ ਵਰਗੀ ਪਦਵੀ ਮਿਲ ਜਾਂਦੀ ਹੈ। ਉਹ ਬ੍ਰਹਮੇ ਦੀ ਤਰ੍ਹਾਂ ਆਲਮ ਹੋ ਜਾਂਦਾ ਹੈ। ਉਹ ਮੂੜ ਨਹੀਂ ਰਹੇਗਾ। ਨਾਮ ਜਪਣ ਵਾਲਾ ਮੂੜ ਨਹੀਂ ਰਹੇਗਾ। ਮੂਰਖ ਨਹੀਂ ਹੋਵੇਗਾ। ਅਨਜਾਨ ਨਹੀਂ ਹੋਵੇਗਾ। ਨਾਮ ਜਪਣ ਵਾਲਾ ਮਹਾਨ ਸੇਣਾ ਹੋਵੇਗਾ। ਇਹ ਗੱਲ ਵੱਖਰੀ ਹੈ ਕਿ ਆਮ ਲੋਕੀ ਕਈ ਦਫਾ ਜਿਸ ਨੇ ਵਿਕਾਰਾਂ ਦਾ ਤਿਆਗ ਕੀਤਾ ਹੈ ਤੇ ਨਾਮ ਰਸ ਦੇ ਚਲੀਨ ਹੈ ਉਹਨੂੰ ਮੂੜ ਕਹਿੰਦੇ ਨੇ। ਉਹਨੂੰ ਅਗਿਆਨੇ ਕਹਿੰਦੇ ਨੇ ਨਾ ਸਮਝ ਕਹਿੰਦੇ ਨੇ ਕਿ ਜਗਤ ਦਾ ਰਸ ਨਹੀਂ ਮਾਣ ਰਿਆ ਪਰ ਭਗਤ ਕਬੀਰ ਕਹਿੰਦੇ ਨੇ ਸੰਤੋ ਮੱਖਣ ਖਾਇਆ ਛਾਹ ਪੀਏ ਸੰਸਾਰ ਸੰਤ ਤੇ ਤਤ ਰਸ ਦਾ ਅਨੰਦ ਮਾਣਦੇ ਮੱਖਣ ਛਕਦੇ ਨੇ ਤੇ ਜਗਤ ਲੱਸੀ ਪੀਂਦਾ ਹੈ ਸੰਸਾਰ ਵਿਕਾਰਾਂ ਦਾ ਰਸ ਮਾਣਦਾ ਹੈ ਭਗਤ ਪ੍ਰਮਾਤਮਾ ਦਾ ਰਸ ਮਾਣਦਾ ਹੈ ਰਸ ਦੋਹਾਂ ਕੋਲ ਨੇ ਦੇ ਦੋਹਾਂ ਦੇ ਰਸ ਵਿੱਚ ਇਤਨਾ ਅੰਤਰਾ ਇੱਕ ਲੱਸੀ ਪੀ ਰਿਹਾ ਹੈ ਇੱਕ ਮੱਖਣ ਛਕ ਰਿਹਾ ਹੈ ਤਾਂ ਜਿਸ ਨੂੰ ਮੱਖਣ ਦੀ ਪ੍ਰਾਪਤੀ ਹੋ ਗਈ ਹੈ ਉਹ ਕੋਈ ਮੂੜ ਥੋੜੀ ਹੈ ਮੂੜ ਤੇ ਉਹ ਨੇ ਜੋ ਲੱਸੀ ਦਿੱਤੇ ਗੁਜ਼ਾਰਾ ਕਰ ਰਹੇ ਨੇ ਤੇ ਲੱਸੀ ਨੂੰ ਇਹ ਜਿਨ੍ਹਾਂ ਨੇ ਸਭ ਕੁਝ ਸਮਝ ਲਿਆ ਹੈ ਤਾਂ ਤੱਤ ਵਸਤੂ ਦੀ ਪ੍ਰਾਪਤੀ ਹੁੰਦੀ ਹੈ ਭਗਤ ਨੂੰ ਉਹਦੇ ਕੋਲ ਬੜੀ ਗਹਿਰੀ ਦ੍ਰਿਸ਼ਟੀ ਹੈ ਉਹ ਬ੍ਰਹਮੇ ਦੀ ਤਰ੍ਹਾਂ ਆਲਮ ਹੁੰਦਾ ਹੈ ਸਿਆਣਾ ਹੁੰਦਾ ਹੈ ਗਿਆਤਾ ਹੁੰਦਾ ਹੈ ਸੁਣਿਆ ਈਸ਼ਰ ਬਰਮਾ ਇੰਦ ਔਰ ਸੁਣਦੇ ਆਏ ਉਹਦੇ ਕੋਲ ਅਵਧੂਤ ਬਿਰਤੀ ਸ਼ਿਵਜੀ ਦੀ ਤਰ੍ਹਾਂ ਬਣਦੀ ਹੈ। ਵਿਸ਼ਨੂ ਦੀ ਤਰ੍ਹਾਂ ਦਇਆ ਬਿਰਤੀ ਬਣਦੀ ਹੈ। ਸ਼ੰਕਰ ਦੀ ਤਰ੍ਹਾਂ त्यागी ਬਿਰਤੀ ਬਣਦੀ ਹੈ। ਇਸ ਦੇਸ਼ ਤੇ त्याਗੀਆਂ ਦੇ ਚੋਂ ਸ਼ਰਮੌਰ ਮੰਨੇ ਗਏ ਸ਼ੰਕਰ। ਬਿਆਲੂਆਂ ਦੇ ਚੋਂ ਸ਼ਰਮੌਰ ਮੰਨੇ ਗਏ ਵਿਸ਼ਨੂ। ਗਿਆਨੀਆਂ ਦੇ ਚੋਂ ਸ਼ਰਮੌਰ ਮੰਨੇ ਗਏ ਬ੍ਰਹਮ। تو صاحب کہنے نے اے پدمیاں سن کے مل دیا نا سن کے کوئی اتنا وڈا دیالو بنے ہیں سن کے ہی کوئی اتنا وڈا گینی بنے ہیں اور سن کے ہی کوئی اتنا وڈا تیاگی بنے ہیں جیسے کہ شنکر ہے تو صدگر دیو جی مہاراج کہنے نے سنن دے نال ہی منوکھے ہے ورگا گیتا بن جاندہ ہے شنکر جیسا تیاگی بن جاندہ ہے بشنو جیسا دیالو بن جاندہ ہے اور اندر جیسا ਆਸ਼ ਮਾਣਨ ਵਾਲਾ ਬਣ ਜਾਂਦਾ ਸਾਰੇ ਸੁੱਖਾਂ ਦਾ ਸਾਰੇ ਰਸਾਂ ਦਾ ਆਨੰਦ ਮਾਣਨ ਵਾਲਾ ਜਿਤਨੇ ਰਸ ਨਾਲ ਭਗਤ ਭੋਜਨ ਛਕਦਾ ਉਤਨੇ ਰਸ ਨਾਲ ਇੱਕ ਸੰਸਾਰੀ ਭੋਜਨ ਨਹੀਂ ਛਕ ਸਕਦਾ ਸੰਸਾਰ ਨੂੰ ਵੇਖ ਕੇ ਜੋ ਇੱਕ ਭਗਤ ਰਸ ਮਾਣਦਾ ਉਹ ਇੱਕ ਸੰਸਾਰੀ ਰਸ ਨਹੀਂ ਮਾਣ ਸਕਦਾ ਬੀਤ ਸੰਗੀਤ ਨੂੰ ਸੁਣ ਕੇ ਜੋ ਵਿਸਮਾਦ ਦੀ ਦੁਨੀਆ ਦੇ ਚ ਇੱਕ ਭਗਤ ਖੋ ਜਾਂਦਾ ਹੈ ਇਹ ਵਿਸਮਾਦ ਇੱਕ ਆਮ ਸੰਸਾਰੀ ਪੱਦਰ ਦੇ ਮਨੁੱਖ ਦੇ ਕੋਲ ਨਹੀਂ ਹੈ ਉਹਦੇ ਕੋਲ ਐਸ਼ਵਰਜ ਹੁੰਦਾ ਹੈ ਉਹਦੇ ਕੋਲ ਬਿਸ਼ਰਾਮ ਆਰਾਮ ਸੁਖ ਐਸਾ ਹੁੰਦਾ ਹੈ ਜੈਸਾ ਕਿ ਇੰਦਰ ਕੋਲ ਹੈ ਇੰਦਰ ਦੇ ਬਾਰੇ ਕਹਿੰਦੇ ਨੇ ਉਹ ਸਵਰਗ ਦਾ ਰਾਜਾ ਹੈ ਭਾਅ ਆਪਣੇ ਵਰਗ ਦੇ ਚ ਜੀਵਣਾ ਆਪਣੇ ਮਾਹੌਲ ਵਿੱਚ ਜੀਵਣਾ ਆਪਣੇ ਇੰਦਰੀਆਂ ਨੂੰ ਕਾਬੂ ਕਰਕੇ ਜੀਵਣਾ ਇੰਦਰ ਵਰਗੀ ਪਦਵੀ ਸਤਿਗੁਰਦੇਵ ਜੀ ਮਹਾਰਾਜ ਕਹਿੰਦੇ ਨੇ ਸੁਣਨ ਦੇ ਨਾਲ ਪ੍ਰਾਪਤ ਹੋ ਜਾਂਦੀ ਹੈ ਸੁਣਾ ਮੋਕਸਲਾਹਨ ਮੰਦ ਜਿਹੜੇ ਮੰਦੇ ਪੁਰਸ਼ ਨੇ ਨੀਵੇਂ ਮੁਰਸ਼ ਮਨੁੱਖ ਨੇ ਨੀਚ ਬਿਰਤੀ ਦੇ ਮਾਲਕ ਨੇ ਜੇ ਕਿਦਰੇ ਪ੍ਰਭੂ ਦਾ ਨਾਮ ਸੁਣ ਲੈਣ ਤਾਂ ਉੱਚੇ ਹੋ ਜਾਂਦੇ ਨੇ ਪਰਮਾਤਮਾ ਦੀ ਸਲਾਹ ਕਰਦਿਆਂ ਕਰਦਿਆਂ ਪਰਮਾਤਮਾ ਦੀ ਸਿਫਤੋ ਸਲਾਹ ਮੁਖਾਰ ਬਿੰਦ ਲੈ ਨਾਲ ਉਚਾਰਨ ਕਰਦਿਆਂ ਕਰਦਿਆਂ ਤੇ ਕੰਨਾਂ ਨਾਲ ਸੁਣਦਿਆਂ ਸੁਣਦਿਆਂ ਜੋ ਮੰਦ ਪੁਰਸ਼ ਨੇ ਨੀਵੇਂ ਮਨੁੱਖ ਨੇ ਉਹ ਵੀ ਉੱਚੇ ਹੋ ਜਾਂਦੇ ਨੇ ਉਹ ਵੀ ਪ੍ਰਭੂ ਦੀ ਸਿਫਤੋ ਸਲਾਹ ਕਰਨ ਲੱਗ ਪੈਂਦੇ ਨੇ ਤੇ ਸਿਫਤੋ ਸਲਾਹ ਦਾ صدਕਾ ਉੱਚੀ ਪਦਵੀ ਨੂੰ ਪ੍ਰਾਪਤ ਹੋ ਜਾਂਦੇ ਨੇ ਸੁਣ ਹੈ ਜੋਗ ਜੋਗਤ ਤਨ ਭੇਦ ਪਰਮਾਤਮਾ ਦਾ ਨਾਮ ਸੁਣਦੇ ਆਈ ਜੋਗ ਦੀਆਂ ਜੁਗਤੀਆਂ ਪ੍ਰਾਪਤ ਹੋ ਜਾਂਦੀਆਂ ਪਰਮਾਤਮਾ ਨਾਲ ਕਿਵੇਂ ਜੁੜਨਾ ਹੈ ਇਸ ਨੂੰ ਕਹਿੰਦੇ ਨੇ ਜੋਗ ਜੁੜਨ ਨੂੰ ਜੋਗ ਕਹਿੰਦੇ ਨੇ ਸੁਣਦੇ ਆਈ ਸੁਣਦੇ ਆ ਇਹ ਜੁਗਤੀ ਪ੍ਰਾਪਤ ਹੋ ਜਾਂਦੀ ਹੈ ਕਿ ਪ੍ਰਭੂ ਨਾਲ ਕਿਵੇਂ ਜੁੜਨਾ ਹੈ ਸੰਸਾਰ ਤੋਂ ਕਿਵੇਂ ਉੱਚੇ ਉੱਠਣਾ ਹੈ ਇਸ ਤੋਂ ਪਹਿਲੇ ਇਸ ਤਰ੍ਹਾਂ ਦੀ ਜੁਗਤੀ ਦਾ ਪ੍ਰਾਪਤ ਹੋਣਾ ਬੜਾ ਔਖਾ ਹੈ ਜਿਵੇਂ ਕੋਈ ਮਨੁੱਖ ਇਹ ਆਖੇ کہ پانی میں بعد گا پہلے میری پیاس مٹنی چاہی دی چاہیے اثر کوئی ایسا اکھے کہ بھوجن میں بعد گا پہلے میری بکھ مٹنی چاہی دی اکھا میں بعد کھولاں گا پہلے مینو پرکاش دسنا چاہیے اثو ہے پرکاش دیکھن لئی اکھ پہلے کھولنی پائے پہ گی بکھ مٹان لئی بھوجن پہلے چھکنا پائے پہ گا پیاس ختم کرن لئی ਪਾਣੀ ਪਹਿਲੇ ਪਿੰਨਾ ਪੈਗਾ ਹੂ ਬਹੂ ਜੋਗ ਦੀਆਂ ਜੁਗਤੀਆਂ ਪ੍ਰਾਪਤ ਕਰਨ ਲਈ ਪ੍ਰਭੂ ਨਾਲ ਜੁੜੰਦੀ ਜੁਗਤੀ ਪ੍ਰਾਪਤ ਕਰਨ ਲਈ ਪ੍ਰਭੂ ਦਾ ਨਾਮ ਪਹਿਲੇ ਸੁਣਨਾ ਪੈਗਾ ਰਸਨਾ ਨਾਲ ਉਚਾਰਨ ਕਰਕੇ ਉਸ ਦੇ ਨਾਮ ਨੂੰ ਸੁਣਨਾ ਪੈਗਾ ਸੁਣਦਿਆਂ ਹੀ ਸੁਣਦਿਆਂ ਜੁਗਤੀ ਪ੍ਰਾਪਤ ਹੋ ਜਾਂਦੀ ਹੈ ਸੁਣਨਾ ਹੀ ਚੱਲਣਾ ਹੈ ਪ੍ਰਭੂ ਦੇ ਮਾਰਗ ਤੇ ਔਰ ਜੋ ਚੱਲਦਾ ਹੈ ਉਹ ਪਹੁੰਚ ਜਾਂਦਾ ਹੈ ਤੇ ਪ੍ਰਭੂ ਦੇ ਮਾਰਗ ਤੇ ਕਿਉਂਕਿ ਸੁਰਤ ਨਹੀਂ ਚੱਲਣਾ ਤਾਂ ਸੁਰਤ ਧਿਆਨ ਸ਼ਬਦ ਦੇ ਆਸਰੇ ਤੇ ਹੀ ਚਲੇਗੀ ਤੇ ਸ਼ਬਦ ਸੁਣਨ ਦਾ ਵਿਸ਼ਾ ਸੁਣੈ ਮੋਕਸ਼ਲਾਹ ਨਮੰਦ ਸੁਣੈ ਜੋਗ ਜੁਗਤ ਤਨ ਭੇਦ ਸੁਣਦਿਆਂ ਹੀ ਜੋਗ ਦੀਆਂ ਜੁਗਤੀਆਂ ਪ੍ਰਾਪਤ ਹੋ ਜਾਂਦੀਆਂ ਔਰ ਤਨ ਦੇ ਭੇਦ ਦਾ ਪਤਾ ਚੱਲ ਜਾਂਦਾ ਹੈ ਭੋਜਨ ਕਿਹੜਾ ਪਚ ਸਕਦਾ ਹੈ ਕਿੰਨਾ ਕੁ ਪਚ ਸਕਦਾ ਹੈ ਅਚੇਪੇ ਕਿਵੇਂ ਰਸ ਬਣਦਾ ਹੈ ਉਹ ਰਸ ਸਰੀਰ ਦੇ ਕਿਹੜੇ-ਕਿਹੜੇ ਅੰਗ ਨੂੰ ਕਿਸ ਢੰਗ ਨਾਲ ਪਹੁੰਚਦਾ ਹੈ ਸਰੀਰ ਦੇ ਵਿੱਚਕਾਰਾਂ ਦਾ ਜਨਮ ਕਿਸ ਢੰਗ ਨਾਲ ਹੁੰਦਾ ਹੈ ਕਿਹੜੇ-ਕਿਹੜੇ ਭੋਜਨ ਤੋਂ ਹੁੰਦਾ ਹੈ ਕਿਹੜੇ-ਕਿਹੜੇ ਮਾਹੌਲ ਦੇ ਚੋਂ ਹੁੰਦਾ ਹੈ ਇਸ ਤਰੀਕੇ ਦੇ ਨਾਲ ਤਨ ਦੇ ਹੋਰ ਗੁੱਜੇ ਭੇਦ ਬਿਮਾਰੀਆਂ ਦਾ ਜਨਮ ਕਿਵੇਂ ਹੁੰਦਾ ਹੈ ਔਰ ਕਿਉਂ ਹੁੰਦਾ ਹੈ ਇਹਨਾਂ ਦਾ ਸਮਾਧਾਨ ਕੀ ਹੈ ਇਹਨਾਂ ਦਾ ਇਲਾਜ ਕੀ ਹੈ ਆਧ ਕਾਲ ਤੋਂ ਦੇਖਿਆ ਗਿਆ ਹੈ ਕਿ ਜੈਸਾ ਸਰੀਰ ਦਾ ਗਿਆਨ ॠषि मुਨੀਆਂ ਦੇ ਕੋਲ ਸੀ ਅਜੋਕੇ ਵੱਡੇ ਤੋਂ ਵੱਡੇ ਡਾਕਟਰ ਕੋਲ ਵੀ ਨਹੀਂ ਹੈਗੇ ਜੋ ਸਰੀਰ ਦੀ ਗਹਿਰਾਈ ਵਿੱਚ ਬਹੁਤ ਗਹਿਰੇ ਉਤਰ ਕੇ ਸਰੀਰ ਦਾ ਭੇਦ ਜੋਗੀ ਜਨ ਦੱਸ ਸਕੇ ਨੇ ਉਹ ਤੇ ਅੱਜ ਦੀ ਸਾਇੰਸ ਵੀ ਨਹੀਂ ਦੱਸ ਸਕੀ ਔਰ ਹੈਰਾਨ ਨੇ ਅਜੋਕੇ ਮਨੁੱਖ ਕਿ ਕੋਈ ਆਲਾ ਨਹੀਂ ਸੀ ਕੋਈ ਇਸ ਤਰ੍ਹਾਂ ਦੇ ਉਪਕਰਣ ਨਹੀਂ ਸਨ ਤੇ ਸਰੀਰ ਦੀਆਂ ਇਤਨੀਆਂ ਬਾਰੀਕੀਆਂ ਦਾ ਜ਼ਿਕਰ ਵੈਦਿਕ ਗ੍ਰੰਥਾਂ ਵਿੱਚ ਮੌਜੂਦ ਹੈ ਜੜੀ ਬੂਟੀਆਂ ਦਾ ਜੋ ਰਸ ਤੇ ਉਹਨਾਂ ਦਾ ਸੁਭਾਅ ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਦੱਸਿਆ ਗਿਆ ਹੈ ਅਜੋਕੀ ਸਾਇੰਸ ਵੀ ਉਹੀ ਕੁਝ ਦੱਸ ਰਹੀ ਹੈ ਆਖਰ ਇਹ ਭੇਦ ਕਿਸ ਤਰ੍ਹਾਂ ਮਿਲਿਆ ਇਹ ਗਿਆਨ ਕਿਸ ਤਰ੍ਹਾਂ ਮਿਲਿਆ ਸਾਇਬ ਜੀ ਕਿਨਨ ਪ੍ਰਮਾਤਮਾ ਦਾ ਨਾਮ ਸੁਣਦੇ ਹਨ ਜਿੱਥੇ ਜੁੜਨ ਦੀ ᔪਗਤੀ ਮਿਲ ਜਾਂਦੀ ਹੈ ਪ੍ਰਮਾਤਮਾ ਨਾਲ ਉੱਥੇ ਤਨ ਦੇ ਭੇਦ ਦਾ ਵੀ ਪਤਾ ਚਲ ਜਾਂਦਾ ਹੈ। ਇੱਕ ਇੱਕ 나ੜੀ ਦਾ ਪਤਾ ਚਲ ਜਾਂਦਾ ਹੈ। तमाम 나ੜੀਆਂ ਦੀ ਗਿਣਤੀ ਬਕਾਇਦਾ ਵੈਦਿਕ ਗ੍ਰੰਥਾਂ ਵਿੱਚ ਮੌਜੂਦ ਹੈ। ਇੱਕ ਇੱਕ 나ੜੀ ਦੀ ਅਹਿਮੀਅਤ ਕੀ ਹੈ? ਇਸ ਤਰ੍ਹਾਂ ਦਾ ਗਿਆਨ ਵੀ ਮੌਜੂਦ ਹੈ। ਔਰ ਭਗਤ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਹੈ ਕਿ ਜੈਸੇ ਕੋਈ ਪ੍ਰਮਾਤਮਾ ਦਾ ਨਾਮ ਸੁਣਦਾ ਹੈ ਤੇ ਨਾਮ ਅੰਤਰਾਤਮੇ ਦੇ ਵਿੱਚ ਵੱਸਦਾ ਹੈ। ਫਿਰ ਨਸਾਂ ਦੇ ਵਿੱਚ ਨਿਰਾ ਖੂਨ ਗਰਦਿਸ਼ ਨਹੀਂ ਕਰਦਾ। ਅੰਮ੍ਰਿਤ ਗਰਦਿਸ਼ ਕਰਦਾ ਹੈ 10 ਬੈਰਾਗਨ ਮੋਹਿ ਬਸ ਕੀਨੀ ਪੰਚੋਂ ਕਾ ਮਿਟਨਾਓ 70 ਦੋਏ ਭਰੇ ਅੰਮ੍ਰਿਤ ਸਰ ਬਿਖ ਕੋ ਮਾਰ ਕਢਾਓ ਸਰੀਰ ਦੇ ਚ ਮੋਟੀਆਂ ਨਾੜੀਆਂ ਭਗਤ ਨਾਮਦੇਵ ਜੀ ਮਹਾਰਾਜ ਦੇ ਕਥਨ ਅਨੁਸਾਰ 72 ਨੇ ਤੇ ਆਪ ਕਹਿੰਦੇ ਨੇ ਨਾ 72 ਨਾੜੀਆਂ ਵਿੱਚ ਹੁਣ ਖੂਨ ਨਹੀਂ ਗਰਦਿਸ਼ ਕਰ ਰਿਹਾ ਅੰਮ੍ਰਿਤ ਗਰਦਿਸ਼ ਕਰ ਰਿਹਾ ਹੈ ਇਨਾ ਖੂਨ ਪਾਵਨ ਹੋ ਗਿਆ ਐਸਾ ਖੂਨ ਜੇ ਕਿਦਰੇ ਉਛਾਲ ਦੇ ਚ ਆ ਜਾਏ ਜਗਤ ਦੇ ਚ ਕ੍ਰਾਂਤੀ ਹੋ ਜਾਂਦੀ ਹੈ ਐਸਾ ਖੂਨ ਜੇ ਕਿਦਰੇ ਡੁੱਲ ਜਾਏ ਉਸ ਥਾਂ ਤੇ ਸ਼ਹੀਦੀ ਅਸਥਾਨ ਪੀਰਤ ਬਣ ਜਾਂਦਾ ਹੈ ਹੁਣ ਤੇ ਰੋਜ਼ ਡੁੱਲਦੇ ਨੇ ਕੁਝ ਵੀ ਨਹੀਂ ਹੁੰਦਾ ਪਰ ਜੋ ਖੂਨ ਅੰਮ੍ਰਿਤ ਬਣ ਗਿਆ ਹੈ ਅਗਰ ਉਸ ਦੇ ਵਿੱਚ ਉਛਾਲ ਆ ਗਿਆ ਤਾਂ ਕ੍ਰਾਂਤੀ ਆ ਜਾਏਗੀ ਜੇ ਕਿਸੇ ਨੇ ਡੋਲ ਦਿੱਤਾ ਹੈ ਤਾਂ ਉੱਥੇ ਉਹ ਤੀਰਥ ਬਣੇਗਾ ਜੋ ਸਦੀਆਂ ਤੱਕ ਮਨੁੱਖ ਨੂੰ ਪਾਵਨ ਕਰਦਾ ਰਹੇਗਾ ਅਤੇ ਪ੍ਰਮਾਤਮਾ ਨਾਲ ਜੁੜਨ ਦੀ ਪ੍ਰੇਰਣਾ ਕਰਦਾ ਰਹੇਗਾ ਮਹਾਪੁਰਸ਼ ਦੇ ਖੂਨ ਦੇ ਅੰਦਰ ਇਤਨੀ ਪਵਿੱਤਰਤਾ ਹੁੰਦੀ ਹੈ ਇਹ ਸਭ ਕੁਝ ਪ੍ਰਮਾਤਮਾ ਦਾ ਨਾਮ ਸੁਣਦਿਆਂ ਸੁਣਦਿਆਂ ਔਰ ਉਹਦੇ ਨਾਲ ਜੁੜਨ ਦੀ ਝੁਗਤੀ ਪ੍ਰਾਪਤ ਹੁੰਦਿਆਂ ਤਨ ਦੇ ਭੇਦ ਦਾ ਪਤਾ ਚੱਲ ਜਾਂਦਾ ਹੈ ਨਦੀ ਦੀ ਗਹਿਰਾਈ ਦੇ ਚ ਜਾਤ ਮਾਰ ਕੇ ਉਸ ਦੀਆਂ ਬਾਰਿਕੀਆਂ ਦਾ ਪਤਾ ਚਲ ਜਾਂਦਾ ਹੈ ਸਾਬ ਕਹਿੰਦੇ ਨੇ ਇਸ ਤਰੀਕੇ ਨਾਲ ਭਗਤਾਂ ਦੇ ਅੰਦਰ ਸਦੀਵੀ ਹੁਲਾਸ ਬਣਿਆ ਰਹਿੰਦਾ ਹੈ ਨਾ ਉਹਨ ਇੱਕ ਭਗਤਾਂ ਸਦਾ ਵਿਗਾਸ ਕਿਉ ਸੁਣਿਆ ਦੁਖ ਪਾਪ ਕਾ ਨਾਸ ਪਰਮਾਤਮਾ ਦਾ ਨਾਮ ਸੁਣਦੇ ਆਂ ਉਹਨਾਂ ਦੇ ਪਾਪ ਨਾਸ ਹੋ ਜਾਂਦੇ ਨੇ ਦੁਖ ਨਾਸ ਹੋ ਜਾਂਦੇ ਨੇ ਇਸ ਵਾਸਤੇ ਸਦੀਵੀ ਪ੍ਰਸੰਤਾ ਦੇ ਚ ਵਿਗਾਸ ਦੇ ਚ ਭਗਤ ਜਨ ਰਹਿੰਦੇ ਨੇ